ਅਫਸਰ ਅਤੇ ਠੇਕੇਦਾਰਾਂ ਦੇ ਗੱਠਜੋੜ ਨਾਲ ਸੜਕ 'ਚ ਪੈ ਰਿਹਾ ਘਟੀਆ ਮਟੀਰੀਅਲ, ਲੋਕਾਂ ਦੇ ਟੈਕਸ ਦੇ ਪੈਸੇ ਤੇ ਵੱਜ ਰਿਹਾ ਡਾਕਾ। GallBaat TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ ਦੋਸਤੋ, ਜਿਹੜੀ ਇਸ ਮੌਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਮੁੱਖ ਮੰਤਰੀ ਪੰਜਾਬ ਦੇ ਸਤੌਜ ਪਿੰਡ ਤੋਂ ਲਗਭਗ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਧਲੇਵਾਂ ਤੋਂ ਗੜੱਦੀ ਨੂੰ ਜਾ ਰਹੀ ਸੜਕ ਦੇ ਵਿੱਚ ਠੇਕੇਦਾਰ ਵੱਲੋਂ ਇੰਨਾ ਘਟੀਆ ਮਟੀਰੀਅਲ ਪਾਇਆ ਜਾ ਰਿਹਾ ਹੈ, ਜਿਹਦੀ ਹੱਥਾਂ ਨਾਲ ਹੀ ਸੜਕ ਪੱਟੀ ਜਾ ਰਹੀ ਹੈ। ਇੱਕ ਪਾਸੇ ਜਿਹੜੇ ਮੁੱਖ ਮੰਤਰੀ ਵੱਲੋਂ ਬੜੇ ਬੜੇ ਦਾਅਵੇ ਕੀਤੇ ਜਾ ਰਹੇ ਹਨ, ਪਰ ਜ਼ਮੀਨੀ ਹਕੀਕਤਾਂ ਕੁਝ ਹੋਰ ਨੇ। ਭਾਵੇਂ ਕਿ GallBaat TV ਦੀਆਂ ਵੀਡੀਓ ਵਾਇਰਲ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਸੀਗਾ, ਪਰ ਪਤਾ ਲੱਗਿਆ ਜਿਹੜੇ ਕੁਝ ਮੁਲਾਜ਼ਮਾਂ ਦੀ ਮਿਲੀ ਭੁਗਤ ਅਤੇ ਠੇਕੇਦਾਰਾਂ ਦੇ ਗੱਠਜੋੜ ਨਾਲ ਇਹ ਜਿਹੜਾ ਲੋਕਾਂ ਦੇ ਟੈਕਸ ਦਾ ਪੈਸਾ ਹੈ ਤੇ ਜਿਹੜਾ ਡਾਕਾ ਵੱਜ ਰਿਹਾ ਹੈਗਾ। ਮਿਲੀ ਜਾਣਕਾਰੀ ਅਨੁਸਾਰ ਇਹ ਵੀ ਪਤਾ ਲੱਗਿਆ ਕਿ ਇਸ ਦਾ ਸੜਕ ਦਾ ਠੇਕਾ ਕਿਸੇ ਬੰਦੇ ਦੇ ਨਾਂ ਹੋਰ ਹੈ, ਠੇਕੇਦਾਰ ਵੱਲੋਂ ਥਰਡ ਪਾਰਟੀ ਨੂੰ ਜਿਹੜਾ ਇਹ ਠੇਕਾ ਦਿੱਤਾ ਜਾ ਰਿਹਾ ਹੈ। ਇਸ ਦੇ ਵਿੱਚ ਕੁਝ ਅਫਸਰਾਂ ਤੇ ਮਿਲੀ ਭੁਗਤ ਨਾਲ ਜਿਹੜਾ ਇਦਾਂ ਦਾ ਮਟੀਰੀਅਲ ਪੈ ਰਿਹਾ ਹੈ। ਠੇਕੇਦਾਰ ਜੋ ਆਪਣੇ ਆਪ ਨੂੰ ਠੇਕੇਦਾਰ ਦੱਸ ਰਿਹਾ ਸੀਗਾ, ਉਸਨੇ ਵੀਡੀਓ ਦੇ ਵਿੱਚ ਸਾਫ਼-ਸਾਫ਼ ਜਿਹੜੇ ਸਰਕਾਰ ਤੇ ਆਰੋਪ ਲਗਾਏ ਹਨ। ਉਹਨੇ ਕਿਹਾ ਕਿ ਇਸ ਦੇ ਮਾੜੇ ਮਟੀਰੀਅਲ ਸੰਬੰਧੀ ਤੁਸੀਂ ਸਰਕਾਰ ਨੂੰ ਪੁੱਛੋ, ਸਾਡੇ ਨਾਲ ਗੱਲ ਨਾ ਕਰੋ। ਇਸ ਤੋਂ ਸਾਫ਼ ਜ਼ਾਹਰ ਹੋ ਰਿਹਾ ਹੈ ਕਿ ਸਰਕਾਰ, ਅਫਸਰ ਅਤੇ ਠੇਕੇਦਾਰਾਂ ਦੀ ਮਿਲੀ ਭੁਗਤ ਨਾਲ ਜਿਹੜਾ ਲੋਕਾਂ ਦੇ ਟੈਕਸ ਦਾ ਪੈਸਾ ਹੈਗਾ, ਉਹ ਇਹ ਰਲ ਮਿਲ ਕੇ ਹੜੱਪ ਰਹੇ ਹਨ। ਹੁਣ ਦੇਖਦੇ ਹਾਂ ਸਰਕਾਰ ਇਹਨਾਂ ਅਫਸਰਾਂ ਤੇ ਠੇਕੇਦਾਰਾਂ ਤੇ ਕਾਰਵਾਈ ਕਰੇਗੀ ਜਾਂ ਨਹੀਂ। GallBaat TV ਦੀ ਵਿਸ਼ੇਸ਼ ਰਿਪੋਰਟ। ਪੁੱਛੋ ਫਿਰ ਮੈਨੂੰ ਦੱਸੋ, ਇਹ 'ਚ ਕੀ ਟੈਂਡਰ ਪਾਸ ਹੋਇਆ, ਕਿੰਨੇ ਐਮਐਮ ਪਾਸ ਹੋਇਆ, ਕੀ ਲੂਜ਼ ਹੈ, ਕੀ ਨਾ ਨਾ।
ਬਾਈ ਜੀ, ਸਾਰਾ ਜਾ ਕੇ ਤੁਸੀਂ ਸਰਕਾਰ ਤੋਂ
ਸਰਕਾਰ ਤੋਂ ਕੀ ਪੁੱਛੋ, ਠੇਕੇਦਾਰ ਤਾਂ ਤੁਸੀਂ ਹੋ।